ਅੱਜ ਆਜ਼ਾਦ ਪ੍ਰੈਸ ਕਲੱਬ ਨੇ ਵਿਸ਼ੇਸ਼ ਮੀਟਿੰਗ ਰੱਖੀ, ਜਿਹਦੇ ਵਿੱਚ ਮੈਨੂੰ ਸੱਦਾ ਪੱਤਰ ਦਿੱਤਾ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ 15 ਤੋਂ ਵੱਧ ਸਾਡੇ ਬਹੁਤ ਹੀ ਪਿਆਰੇ ਪਿਆਰੇ ਵੀਰ ਜਿਹੜੇ ਆ, ਉਹ ਪੱਤਰਕਾਰਤਾ ਦੇ ਨਾਲ ਜੁੜੇ ਹੋਏ ਆ, ਦਾ ਹਿੱਸਾ ਨੇ ਤੇ ਗੁਰਤੇਜ ਥੂਹੀ ਸਾਹਿਬ ਜਿਹੜੇ ਨੇ, ਇਹ ਪ੍ਰਧਾਨ ਚੁਣੇ ਗਏ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ। ਬੜੇ ਅੱਛੇ ਅੱਛੇ ਚਿਹਰੇ ਮੈਂ ਦੇਖ ਰਿਹਾ। ਮਾਝਾ ਸਾਹਿਬ ਹੈਗੇ ਨੇ ਜਿਹੜੇ ਬਹੁਤ ਅੱਛੀ, ਇਹਨਾਂ ਦੀ ਟੋਨ ਬਹੁਤ ਅੱਛੀ ਹੈ, ਖਬਰ ਬਹੁਤ ਅੱਛੀ ਕਰਦੇ ਨੇ ਔਰ ਮੀਡੀਆ ਦੇ ਵਿੱਚ ਆਮ ਚਰਚਾ ਦਾ ਵਿਸ਼ਾ ਬਣਿਆ ਰਹਿੰਦੇ ਨੇ। ਬਹੁਤ ਸਾਰੇ ਵੀਰ ਸਾਰੇ ਜਿਹੜੇ ਨੇ ਤਾਰੀਫ ਦੇ ਕਾਬਿਲ ਨੇ, ਸਾਰੇ ਬਹੁਤ ਅੱਛਾ ਕੰਮ ਕਰ ਰਹੇ ਆ। ਮੇਰੇ ਵੱਲੋਂ ਗੁੱਡ ਵਿਸ਼ਿਜ਼ ਨੇ। ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਜਿਹੜਾ ਪੱਤਰਕਾਰ ਹੁੰਦਾ, ਜਿਹੜਾ ਇਹ ਮੀਡੀਆ ਹੁੰਦਾ, ਚੌਥਾ ਸਤੰਭ ਹੈ ਦੇਸ਼ ਦਾ। ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਆ ਮੀਡੀਆ ਦੇ ਉੱਪਰ ਹੁੰਦੀ ਹੈ, ਸਹੀ ਪੱਖ ਨੂੰ ਪੇਸ਼ ਕਰਨਾ, ਗਲਤ ਪੱਖ ਨੂੰ ਪੇਸ਼ ਕਰਨਾ ਔਰ ਇਹਦੇ ਵਿੱਚ ਕੋਈ ਕਮੀ ਹੈ, ਕੋਈ ਚੰਗਾਪਣਾ, ਉਹਨੂੰ ਉਜਾਗਰ ਕਰਨਾ, ਇਹ ਮੀਡੀਆ ਦੀ ਜ਼ਿੰਮੇਵਾਰੀ ਬਣਦੀ ਹੈ। ਸਮਾਜ ਦੇ ਵਿੱਚ ਇਕੱਲਾ ਪੋਲੀਟੀਕਲ ਲੋਕਾਂ ਨੂੰ ਟਾਰਗੇਟ ਕਰਕੇ ਆਪਾਂ ਕਹੀਏ ਵੀ ਆਪਾਂ ਪੱਤਰਕਾਰਤਾ ਕਰਦੇ ਹਾਂ, ਉਹ ਤਾਂ ਕਿਉਂਕਿ ਪੋਲੀਟੀਕਲ ਲੋਕ ਜ਼ਿਆਦਾ ਵਿਚਰਦੇ ਨੇ, ਇਸ ਕਰਕੇ ਖਬਰਾਂ ਜ਼ਿਆਦਾ ਹੁੰਦੀਆਂ ਨੇ। ਪਰ ਸਮਾਜ ਦਾ ਹਰ ਪੱਖ, ਸਮਾਜ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀ ਬੈਠੇ ਨੇ, ਬਹੁਤ ਸਾਰੇ ਡਾਕਟਰ ਬੈਠੇ ਨੇ, ਬਹੁਤ ਸਾਰੇ ਪੁਰਾਣੇ ਬਜ਼ੁਰਗ ਬੈਠੇ ਨੇ, ਬਹੁਤ ਸਾਰੇ ਸਮਾਜ ਸੇਵੀ ਨੇ, ਬਹੁਤ ਸਾਰੇ ਐਸੇ ਖਿਡਾਰੀ ਨੇ ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ ਤੇ ਆਪਣਾ ਨਾਂ ਚਮਕਾਇਆ। ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਆਰਗੈਨਿਕ ਖੇਤੀ ਕਰਦੇ ਆ। ਬਹੁਤ ਸਾਰੇ ਐਸੇ ਲੋਕ ਨੇ ਜਿਨ੍ਹਾਂ ਨੇ 10 ਨਹੁੰਆਂ ਦੀ ਕਿਰਤ ਕਰਕੇ ਅੱਜ ਆਪਣੇ ਬੱਚੇ IAS officer ਬਣਾਤੇ। ਉਹਨਾਂ ਦੀ ਵੀ ਇੰਟਰਵਿਊ ਕਰਨੀ ਜ਼ਰੂਰੀ ਹੈ ਤਾਂ ਕਿ ਸਮਾਜ ਦੇ ਵਿੱਚ ਇਹ ਚਿਣਗ ਲੱਗੇ ਕਿ ਆਪਾਂ ਕਿਰਤ ਨਾਲ ਜੁੜ ਕੇ, ਇਮਾਨਦਾਰੀ ਨਾਲ ਜੁੜ ਕੇ ਆਪਾਂ ਆਪਣਾ ਕੰਮ ਕਰੀਏ ਔਰ ਤੁਹਾਡੇ ਜ਼ਰੀਏ ਸਾਰਾ ਜਿਹੜਾ ਉਹਨਾਂ ਤੱਕ ਪਹੁੰਚੇ। ਔਰ ਮੈਂ ਸੋਸ਼ਲ ਮੀਡੀਆ ਤੇ ਦੇਖਦਾ ਹੁੰਦਾ, ਕਈ ਵਾਰੀ ਕੋਈ ਐਸੀ ਪੱਤਰਕਾਰ ਵੀਰ ਕੋਈ ਐਸੀ ਇੰਟਰਵਿਊ ਕਰਦਾ ਕਿ ਉਹਨੂੰ ਸੁਣਨ ਨੂੰ ਜੀ ਕਰਦਾ, ਸਾਰੇ ਕੰਮ ਛੱਡ ਕੇ ਬੰਦਾ ਉਹ ਗੱਲ ਸੁਣਦਾ ਜੀ। ਆਪਾਂ ਐਸਾ ਕੰਮ ਕਰੋ ਕਿ ਜਿਹੜਾ ਤੁਹਾਨੂੰ ਵੀ ਵਿਸ਼ੇਸ਼ ਬਣਾਵੇ ਔਰ ਜਿਸ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ, ਉਹਨੂੰ ਵੀ ਮਾਣ ਮਹਿਸੂਸ ਹੋਵੇ, ਵਾਕਈ ਆ ਮੇਰੀ ਗੱਲ ਦੁਨੀਆ ਤੱਕ ਗਈ ਹੈ। ਸੋ ਅੱਜ ਆਜ਼ਾਦ ਪ੍ਰੈਸ ਕਲੱਬ ਨੂੰ ਮੈਂ ਮੁਬਾਰਕਬਾਦ ਦੇਣਾ, ਸਾਰੇ ਮੈਂਬਰ ਸਾਹਿਬਾਨ ਨੂੰ, ਜਿਹੜੀ ਕਮੇਟੀ ਚੁਣੀ ਗਈ ਉਹਨਾਂ ਨੂੰ ਬਹੁਤ ਬਹੁਤ, ਥੂਹੀ ਸਾਹਿਬ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਉਮੀਦ ਕਰਦਾ ਕਿ ਅੱਛਾ ਕੰਮ ਕਰਨਗੇ, ਸਾਰੇ ਰਲ ਮਿਲ ਕੇ ਕੰਮ ਕਰਨਗੇ ਔਰ ਪੱਤਰਕਾਰਤਾ ਜਿਹੜੀ ਆ ਉਹ ਵਨ ਟਰੈਕ ਨਹੀਂ, ਉਹ ਪੂਰੀ ਸਾਰਾ ਸਮਾਜ ਜਿਹੜਾ ਉਹਨੂੰ ਕਵਰ ਕਰਨਗੇ ਔਰ ਆਪਣੀ ਇੱਕ ਵਿਸ਼ੇਸ਼ ਜਿਹੜੀ ਹੈ ਛਵੀ ਸਮਾਜ ਦੇ ਵਿੱਚ ਆਪਣੀ, ਆਪਣੇ ਚੈਨਲ ਦੀ। ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ੍ਹ, IT ਯੁੱਗ ਆ, AI ਦੇ ਉੱਪਰ ਸਾਰਾ ਸਿਸਟਮ ਡਿਪੈਂਡ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਪਰ ਇਹ ਸਾਰਾ ਸਿਸਟਮ ਜਿਹੜਾ ਬਹੁਤ ਹੀ ਸ਼ਾਨਦਾਰ ਹੋ ਗਿਆ। ਔਰ ਇਹਦੇ ਸ਼ਾਨਦਾਰ ਨੂੰ ਆਪਾਂ ਅਗਰ ਹੋਰ ਸ਼ਾਨਦਾਰ ਤਰੀਕੇ ਨਾਲ ਕਰਾਂਗੇ ਤਾਂ ਤੁਹਾਡੀ ਪਪੂਲੈਰਿਟੀ, ਤੁਹਾਡੇ ਕੋਲੇ ਫਾਈਨੈਂਸ਼ੀਅਲੀ ਇਨਕਮ ਵੀ ਆਉਣੀ ਜਿਹੜੀ ਲਾਜ਼ਮੀ ਹੈ ਔਰ ਤੁਹਾਡਾ ਕੱਦ ਵੀ ਬਹੁਤ ਵੱਡਾ ਹੋ ਜਾਣਾ ਔਰ ਤੁਹਾਡਾ ਜਿਹੜਾ ਚੈਨਲ ਆ, ਇਹ ਦੁਨੀਆ ਦੇ ਵਿੱਚ ਜਿਹੜੀ ਸੰਗਤ ਆ ਉਹਦੀ ਮਜਬੂਰੀ ਵੀ ਬਣ ਜਾਣੀ ਹੈ ਵੀ ਲੈ ਵੀ ਫਲਾਣੇ ਦਾ ਚੈਨਲ ਆ, ਵੀ ਆਪਾਂ ਰੋਜ਼ ਖਬਰ ਬੜੀ ਸ਼ਾਨਦਾਰ ਆਉਂਦੀ ਹੈ, ਆਪਾਂ ਸੁਣਨਾ ਹੀ ਸੁਣਨਾ। ਸੋ ਉਹ ਕੋਸ਼ਿਸ਼ ਜਿਹੜੀ ਆ ਸਾਰੇ ਤੁਸੀਂ ਕਰੋ। ਸੋ ਇੱਕ ਵਾਰ ਫੇਰ ਆਜ਼ਾਦ ਪ੍ਰੈਸ ਕਲੱਬ ਦੀ ਸਮੂਹ ਜਿਹੜੀ ਨਵੀਂ ਟੀਮ ਚੁਣੀ ਗਈ ਹੈ, ਸਾਰੇ ਪੱਤਰਕਾਰ ਭਰਾਵਾਂ ਨੂੰ, ਪ੍ਰਧਾਨ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।